ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕੇ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਉਹ ਜਾਗੋ ਏ ਮਾਲੀਓ।
ਬਾਦਲ ਸਾਹਿਬ ਨੂੰ ਹੀ ਲਿਆਉਣਾ ਚਾਹੁੰਦੇ ਆ। ਅੱਜ ਕਿਸਾਨ ਵੇਖੋ ਵੀ ਕਿੱਡਾ ਵੱਡਾ ਕਾਫਲਾ ਸੁਖਬੀਰ ਬਾਦਲ ਸਾਹਿਬ ਨੂੰ ਅੱਗੇ ਲਿਆਉਣਾ ਚਾਹੁੰਦੇ ਆ, ਪਰ ਅਸੀਂ ਕਹਿੰਦੇ ਵੀ ਹੇ ਮਹਾਰਾਜ ਸੱਚਿਆ ਪਾਤਸ਼ਾਹ, ਬਾਦਲ ਸਾਹਿਬ ਹੀ ਸਾਡਾ ਆਵੇ ਤੇ ਪੰਜਾਬ ਨੂੰ ਬਚਾਵੇ।
ਆ ਨਿਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ, ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ।
ਸਰਕਾਰਾਂ ਬਣੀਆਂ ਜੀ, ਇਹ ਝੂਠ ਦੇ ਸਹਾਰੇ ਬਣੀਆਂ ਸੀ। ਉਹ ਆਪਣਾ ਉਹੀ ਝੂਠ ਚਲਾ ਰਹੇ ਆ, ਪਰ ਹੁਣ ਸੱਚ ਲੋਕਾਂ ਦੇ ਸਾਹਮਣੇ ਆ ਗਿਆ। ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੂਗਾ ਅਤੇ ਲੋਕਾਂ ਨੂੰ, ਇਹਨਾਂ ਲੀਡਰਾਂ ਨੂੰ ਅਤੇ ਸਾਰੇ ਹੀ ਸਰਕਾਰ ਨੂੰ ਪਤਾ ਲੱਗ ਜੂਗਾ ਕਿ ਲੋਕ ਕਿਹਦੇ ਨਾਲ ਖੜੇ ਆ।
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ।
ਪੰਜਾਬ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਆ। ਇਸ ਕਰਕੇ ਸੰਗਤ ਜਿਹੜੀ ਆ ਉਹ ਆਪਣੇ ਆਪ ਘਰਾਂ 'ਚੋਂ ਉੱਠ ਕੇ, ਕਿਉਂਕਿ ਕਾਂਗਰਸ ਵੀ ਵੇਖ ਲਈ ਔਰ ਝਾੜੂ ਵਾਲੇ ਵੀ ਵੇਖ ਲਏ, ਇਸ ਕਰਕੇ ਲੋਕ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਆ, ਉਹਨਾਂ ਦੀਆਂ ਸਕੀਮਾਂ ਨੂੰ ਯਾਦ ਕਰਦੇ ਆ।
ਅਣਖਾਂ ਨੂੰ ਜਗਾ ਲੋ, ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਅੱਜ ਹਾਲਾਤ ਐਜੇ ਹੈ, ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ 'ਚ ਜਾਲੀ ਸ਼ਰਾਬ ਵਿਕੀ ਜਾਂਦੀ ਹੈ ਤੇ ਜਾਲੀ ਸ਼ਰਾਬ ਦੇ ਕਿੰਨੀਆਂ ਮੌਤਾਂ ਹੋ ਗਈਆਂ ਤੇ ਮੁੱਖ ਮੰਤਰੀ ਨੂੰ ਕੋਈ ਫਿਕਰ ਨਹੀਂ। ਲੋਕੀ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ, ਕੋਈ ਮੁਆਵਜ਼ਾ ਨਹੀਂ। ਗੜਿਆਂ ਨਾਲ ਹੋਇਆ, ਕੋਈ ਮੁਆਵਜ਼ਾ ਨਹੀਂ।
ਆਪਣੀ ਦਵਾਈਆਂ ਗਲਤ ਫੜੀਆਂ ਗਈਆਂ, ਕੋਈ ਉਹਨੂੰ ਫਿਕਰ ਨਹੀਂ। ਹਾਲਾਤ ਐਜੇ ਬਣ ਗਏ ਪੰਜਾਬ ਕਿ ਐਂ ਲੱਗਦਾ ਕਿ ਮੁੱਖ ਮੰਤਰੀ ਕੋਈ ਸਰਕਾਰ ਹੀ ਹੈ ਨਹੀਂ। ਸਭ ਤੋਂ ਨਿਕੰਮਾ ਬੰਦਾ ਆਏਗਾ ਆਪਣਾ ਭਗਵੰਤ ਮਾਨ, ਕੱਲਾ ਲੁੱਟਣ ਵਾਸਤੇ ਆਏ ਆ। ਕੇਜਰੀਵਾਲ ਦਾ ਹੁਕਮ ਮੰਨਣ, ਜੋ ਕੇਜਰੀਵਾਲ ਕਹਿੰਦਾ ਉਹੀ ਕਰਦੇ ਇੱਥੇ, ਉਹਨੂੰ ਕੋਈ ਫਿਕਰ ਪੰਜਾਬ ਦਾ ਨਹੀਂ।
ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ
ਵੀ ਬਦਲਾਅ ਲਿਆਉਣਗੇ, ਬਦਲਾਅ ਲਿਆਉਣਗੇ। ਲੋਕਾਂ ਨੇ ਆਪ ਮੁਹਾਰੇ ਹੋ ਕੇ ਵੋਟਾਂ ਪਾਈਆਂ, ਪਰ ਇਹਨਾਂ ਨੇ 2 ਸਾਲਾਂ ਦੇ ਵਿੱਚ ਵਿੱਚ ਨਾ ਕਿਸੇ ਗਰੀਬ ਨੂੰ ਕੋਈ ਪਿਲਸਣ, ਨਾ ਕੋਈ ਦਾਲ ਆਟਾ ਸਕੀਮ, ਕਦੀ ਕਾਰਡ ਕੱਟਤੇ, ਪਹਿਲਾਂ ਕਾਰਡ ਕੱਟਤੇ, ਹੁਣ ਗਰੀਬ ਜਨਤਾ ਸੜਕਾਂ ਤੇ ਆ ਗਈ, ਆਪ ਮੁਹਾਰੇ ਤੁਰ ਪਏ ਆ। ਬਦਲਾਅ ਤਾਂ ਹੁਣ ਜਦੋਂ ਗਰੀਬ ਜਨਤਾ ਬਾਦਲ ਸਾਹਿਬ ਨਾਲ ਤੁਰ ਪਈ, ਹੁਣ ਬਦਲਾਅ ਬਣੂਗਾ। ਇਹਨਾਂ ਨੇ ਬਦਲਾਅ ਦੇ ਵਿੱਚ ਕੁਝ ਨਹੀਂ ਲਿਆਂਦਾ।
ਹਿਲਦੀਆਂ ਦਿੱਲੀ ਤੋਂ ਤਾਰਾਂ ਹੈ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ। ਹਾਂ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ। ਹੋਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ।
ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਇਸ ਇਲਾਕੇ ਨੇ ਸਦਾ ਮੇਰੇ ਸਿਰ ਤੇ ਹੱਥ ਰੱਖਿਆ। ਜਿੰਨੇ ਵੀ ਇਲੈਕਸ਼ਨ ਲੜੇ ਤੁਸੀਂ ਮੈਨੂੰ ਬਹੁਤ ਜਿੱਤਾਂ ਕਰਾਈਆਂ। ਅੱਜ ਹਾਲਾਤ ਜੋ ਪੰਜਾਬ ਦੇ ਐ ਇੰਨੇ ਵਿਗੜ ਗਏ ਐ, ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ ਜਿਹਨੇ ਬਰਬਾਦ ਕਰਤਾ ਪੰਜਾਬ ਨੂੰ। ਅੱਜ ਇਹ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਗੁੰਡਾਗਰਦੀ, ਲੁੱਟ ਖੋਹ, ਗੈਂਗਸਟਰ, ਨਸ਼ਾ ਘਰ ਘਰ, ਸਾਰੀਆਂ ਸਹੂਲਤਾਂ ਬੰਦ ਹੋ ਗਈਆਂ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹਣਾ, ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦਈਏ। ਆਪਣੇ ਪੰਜਾਬੀ ਇੰਨੇ ਦਿਲ ਦੇ ਸਾਫ਼ ਹੈ, ਜਿਹੜਾ ਆਉਂਦਾ ਝੂਠ ਬੋਲ ਲੈਂਦਾ, ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਦੇ ਆ ਤੇ ਫਿਰ ਬਾਅਦ 'ਚ ਪਛਤਾਉਣੇ ਆ। 5 ਸਾਲ ਕੈਪਟਨ ਨੇ ਖਰਾਬ ਕੀਤੇ, ਆਹ 5 ਸਾਲ ਇਹਨੇ ਖਰਾਬ ਕਰ ਦਿੰਦੇ ਆ, 10 ਸਾਲ ਜ਼ਿੰਦਗੀ ਦੇ ਆਪਣੇ ਖਰਾਬ ਹੋ ਗਏ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ, ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ, ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਓਗੇ।
ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ। ਜਿਸ ਦਿਨ ਤੁਸੀਂ ਤਗੜਾ ਕਰਤਾ, ਕਿਸੇ ਦੀ ਆਂਚ ਨਹੀਂ ਆਉਣ ਦੇਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਊਗੀ ਪੰਜਾਬ ਤਰਫ ਕੋਈ ਝਾਕ ਵੀ ਜਾਏ। ਇਸ ਕਰਕੇ ਆਓ, ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਅਕਾਲੀ ਦਲ ਨੂੰ ਤਗੜਾ ਕਰੀਏ।
ਸੋ ਅੱਜ ਪੰਜਾਬ ਬਚਾਓ ਯਾਤਰਾ ਧਰਮਕੋਟ ਤੋਂ ਬਾਅਦ ਆਖਿਰਕਾਰ ਮੋਗੇ ਦੇ ਵਿੱਚ ਦਾਖਲ ਹੋਈ। ਮੋਗੇ ਦੇ ਪੂਰੇ ਸ਼ਹਿਰ ਨੂੰ ਕਵਰ ਕੀਤਾ ਗਿਆ। ਲੋਕਾਂ ਦਾ ਪਿਆਰ ਅਣਮਿੱਤ ਮਿਲਿਆ ਤੇ ਲੋਕ ਆਪਣੇ ਘਰਾਂ ਤੋਂ, ਆਪਣੀ ਦੁਕਾਨਾਂ ਤੋਂ ਬਾਹਰ ਆ ਕੇ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਕਰਦੇ ਨਜ਼ਰ ਆਏ, ਸਤਿਕਾਰ ਦਿੰਦੇ ਨਜ਼ਰ ਆਏ, ਫੁੱਲਾਂ ਦੀ ਬਾਰਿਸ਼ ਕਰਦੇ ਨਜ਼ਰ ਆਏ। ਸੋ ਇਹ ਮੋਗਾ ਹਲਕਾ ਅੱਜ ਅਸੀਂ ਕੰਪਲੀਟ ਕੀਤਾ ਹੈ। ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ 'ਚ ਜਾਂਦੇ ਰਵਾਂਗੇ, ਯਾਤਰਾ ਇਸੇ ਤਰ੍ਹਾਂ ਜਾਰੀ ਰਹੇਗੀ। ਤੁਸੀਂ ਬਣੇ ਰਹੋ PTC News ਦੇ ਨਾਲ ਤੇ ਮੈਨੂੰ ਜਸਪ੍ਰੀਤ ਸਿੰਘ ਅਸ਼ਕ ਤੇ ਕੈਮਰਾਮੈਨ ਸਿਕੰਦਰ ਨੂੰ ਦਿਓ ਇਜਾਜ਼ਤ। ਧੰਨਵਾਦ।